ਇੱਕ ਪੰਜਾਬ ਦੀ ਪੰਜਾਬ ਕੰਟੇਨਰ ਵੇਅਰ ਹਾਊਸ ਦੀ ਦੁਬਈ ਬੰਦਰਗਾਹ ਦੇ ਵਿੱਚ ਕਰੋੜਾਂ ਰੁਪਏ ਦਾ ਇੱਕ ਜੀਏਡੀ ਨੇ ਕਬਜ਼ਾ ਕੀਤਾ ਹੋਇਆ ਹੈ। ਤਿੰਨ ਸੌ ਕਰੋੜ ਰੁਪਏ ਦੀ ਜਿਹੜੀ ਸਾਲ ਦੀ ਪਿਆ, ਜਿਵੇਂ ਕਿ ਅਠਾਰਾਂ ਉੱਨੀ ਬਿਲਡਰ ਹੈ, ਉਹਨਾਂ ਨੇ ਸਰਕਾਰ ਦਾ ਦਸ ਹਜ਼ਾਰ ਕਰੋੜ ਰੁਪਏ ਤੋਂ ਵੀ ਵੱਧ ਦਾ ਜਿਹੜਾ ਬਕਾਇਆ ਹੈ ਲੋਕਾਂ ਦਾ, ਲੋਕਾਂ ਤੋਂ ਤਾਂ ਲੈ ਲਏ ਲੇਕਿਨ ਉਹ ਸਰ- ਗਮਾਡਾ ਦੇ ਵਿੱਚ ਜਮ੍ਹਾਂ ਨਹੀਂ ਕਰਾਏ, ਉਹਦੇ ਉੱਤੇ ਕਾਰਵਾਈ ਕਰਨ ਤੇ ਉਹਨਾਂ ਬਿਲਡਰਾਂ ਨੂੰ। ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪੰਜਾਬ ਦੇ ਵਿੱਚ ਸਾਡੇ ਸੀਐਮ ਸਾਹਿਬ ਨੇ ਕੱਲ੍ਹ ਬਹੁਤ ਵਧੀਆ ਇੱਕ ਡਿਸੀਜਨ ਲਿਆ ਵਿਜੀਲੈਂਸ ਦਾ ਚੀਫ ਬਦਲ ਕੇ, ਚੀਫ ਦੀ ਨਿਯੁਕਤੀ ਬਹੁਤ ਵਧੀਆ ਹੋ ਗਈ ਹੈ, ਅਸੀਂ ਉਹਦਾ ਸਵਾਗਤ ਵੀ ਕਰਦੇ ਹਾਂ, ਕਿਉਂਕਿ ਸ੍ਰੀ ਨਗੇਸ਼ਵਰ ਰਾਓ ਜੀ ਦੇ ਉੱਤੇ ਕਦੇ ਵੀ ਅਸੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਵਿਵਾਦਿਤ ਬਿਆਨਬਾਜ਼ੀ ਜਾਂ ਕੋਈ ਇਲਜ਼ਾਮ ਨਹੀਂ ਸੁਣਿਆ। ਤਾਂ ਅਸੀਂ ਉਹਨਾਂ ਤੋਂ ਇੱਕ ਉਮੀਦ ਕਰਦੇ ਹਾਂ ਕਿ ਜਿਵੇਂ ਸਾਡੀ ਟੀਮ ਨੇ ਬਹੁਤ ਵੱਡੇ ਵੱਡੇ ਸਕੈਂਡਲ ਨੰਗੇ ਕੀਤੇ ਆ, ਉਵੇਂ ਜੇਕਰ ਇੱਕ ਮੁਹਾਲੀ ਗਮਾਡਾ ਦੇ ਵਿੱਚ ਵੀ ਅਰਬਾਂ ਰੁਪਈਆ ਸਰਕਾਰ ਦਾ ਸਕੈਂਡਲ ਹੈ ਜਿਹੜਾ ਉਹ ਬਾਕੀ ਪਿਆ, ਜਿਵੇਂ ਕਿ ਅਠਾਰਾਂ ਉੱਨੀ ਬਿਲਡਰ ਹੈ, ਉਹਨਾਂ ਨੇ ਸਰਕਾਰ ਦਾ ਦਸ ਹਜ਼ਾਰ ਕਰੋੜ ਰੁਪਈਏ ਤੋਂ ਵੀ ਵੱਧ ਦਾ ਜਿਹੜਾ ਬਕਾਇਆ ਹੈ ਲੋਕਾਂ ਦਾ, ਲੋਕਾਂ ਤੋਂ ਤਾਂ ਲੈ ਲਏ ਲੇਕਿਨ ਉਹ ਸਰ- ਗਮਾਡਾ ਦੇ ਵਿੱਚ ਜਮ੍ਹਾਂ ਨਹੀਂ ਕਰਾਏ, ਉਹਦੇ ਉੱਤੇ ਕਾਰਵਾਈ ਕਰਨ ਤੇ ਉਹਨਾਂ ਬਿਲਡਰਾਂ ਨੂੰ ਕਾਬੂ ਕੀਤਾ ਜਾਵੇ, ਜਿਵੇਂ ਸਨੀ ਐਨਕਲੇਵ ਵਾਲਾ ਬਾਜਵਾ ਕੀਤਾ ਹੈ। ਤਾਂ ਉਸੇ ਤਰ੍ਹਾਂ ਜਿਹੜਾ ਗਮਾਡਾ ਦੇ ਅਧਿਕਾਰੀ ਹੈ ਉਹ ਇਹਨਾਂ ਦੇ ਨਾਲ ਰਲ ਕੇ ਬਹੁਤ ਵੱਡੇ ਵੱਡੇ ਸਕੈਂਡਲ ਕਰਦੇ ਆ। ਜਿਵੇਂ ਕਿ ਮੈਂ ਪਹਿਲਾਂ ਕਈ ਦਿਨ ਪਹਿਲਾਂ ਬੋਲਿਆ ਸੀ ਕਿ ਸੀਪੀ ਸਤਾਹਠ ਸੈਕਟਰ ਸਤਾਹਠ ਦੇ ਵਿੱਚ ਜਿਹੜਾ ਮਾਲ ਆ ਉਹਦੀ ਨਾ ਪਾਰਕਿੰਗ ਹੈ, ਨਾ ਉਹਦੀ ਬੇਸਮੈਂਟ ਦੇ ਵਿੱਚ ਪਾਰਕਿੰਗ ਬਣ ਸਕਦੀ ਸੀ। ਜਿਹੜਾ ਬਾਹਰ ਜਗ੍ਹਾ ਗ੍ਰੀਨ ਗ੍ਰੀਨ ਪੱਟੀ ਦੀ ਹੁੰਦੀ ਆ ਉਹ ਵੀ ਇਹਨਾਂ ਨੇ ਕ- ਨਹੀਂ ਛੱਡੀ ਤੇ ਉਹ ਅਰਬਾਂ ਰੁਪਏ ਦੀ ਸੰਪਤੀ ਜਿਹੜੀ ਗਮਾਡਾ ਦੀ ਸੀ ਉਹਦੇ ਬੈਕ ਸਾਈਡ ਦੋ ਏਕੜ ਜ਼ਮੀਨ ਉਹ ਪਾਰਕਿੰਗ ਦੇ ਨਾਂ ਤੇ ਜਿਹੜਾ ਉਹ ਸ਼ੋਸ਼ਣ ਕੀਤਾ ਗਿਆ ਸਰਕਾਰ ਦੇ ਖਜ਼ਾਨੇ ਦਾ, ਡਿਪਾਰਟਮੈਂਟ ਦੀ ਸੰਪਤੀ ਦਾ ਡੈਮੇਜ ਕੀਤੀ ਗਈ ਹੈ ਸੀਪੀ ਸਤਾਹਠ ਦੇ ਵੱਲੋਂ। ਮੈਂ ਉਹਦੇ ਤੇ ਇੱਕ ਸੀਐਮ ਸਾਹਿਬ ਤੋਂ ਰਿਕੁਐਸਟ ਕਰੂੰਗਾ ਕਿ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਤੇ ਭ੍ਰਿਸ਼ਟਾਚਾਰ ਦਾ ਪਰਚਾ ਦਰਜ ਕਰਕੇ ਉਹਦੇ ਤੇ ਕਾਰਵਾਈ ਕਰਕੇ ਉਹ ਜ਼ਮੀਨ ਹੈ ਜਿਹੜੀ ਉਹ ਵਾਪਸ ਲਈ ਜਾਵੇ। ਉਹ ਜਦ ਕਿ ਜਿਹੜਾ ਸੀਪੀ ਸਤਾਹਠ ਮਾਲ ਬਣਿਆ ਉਹਦੇ ਵਿੱਚ ਜਿਹੜੀ ਬੈਕ ਤੇ ਪਾਰਕਿੰਗ ਦਿੱਤੀ ਆ ਉਹ ਡੋਮੈਸਟਿਕ ਏਰੀਆ, ਰੈਜ਼ੀਡੈਂਸ ਏਰੀਆ ਦੇ ਵਿੱਚ ਕਮਰਸ਼ੀਅਲ ਪਾਰਕਿੰਗ ਦੇ ਕੇ ਲੋਕਾਂ ਦਾ ਉਹ ਬਹੁਤ ਵੱਡਾ ਇੱਕ ਮੈਂਟਲੀ ਸ਼ੋਸ਼ਣ ਵੀ ਹੋਇਆ ਔਰ ਉਹਦੇ ਤੇ ਇੱਕ ਮੈਂਟਲੀ ਪ੍ਰਭਾਵ ਗਲਤ ਵੀ ਡਿਪਰੈਸ਼ਨ ਪੈ ਰਿਹਾ ਕਿ ਰੈਜ਼ੀਡੈਂਸ ਏਰੀਏ ਦੇ ਵਿੱਚ ਕਮਰਸ਼ੀਅਲ ਪਾਰਕ ਔਰ ਦਿਨ ਰਾਤ ਉੱਥੇ ਗੱਡੀਆਂ ਆਉਂਦੀਆਂ, ਜਿਹਦਾ ਕਰਕੇ ਜਿਹੜਾ ਇਹ ਸਟ੍ਰੈਟੀ ਹੈ ਉਹ ਪ੍ਰਭਾਵਿਤ ਹੋ ਰਹੀ ਹੈ ਸਤਾਹਠ ਸੈਕਟਰ ਦੀ। ਉਸੇ ਤਰ੍ਹਾਂ ਜਿਵੇਂ ਸੋਹਾਣਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਮਾਲ ਬਣਿਆ ਸੀ ਜੁਬਲੀ ਬਾਗ, ਉਹਦੀ ਬਿਲਡਿੰਗ ਵੀ ਗਲਤ ਬਣੀ ਹੈ, ਸਕੈਚ ਤੋਂ ਹਟ ਕੇ ਬਣੀ ਹੈ। ਇਹਨਾਂ ਤੇ ਦੋਨਾਂ ਤੇ ਕਾਰਵਾਈ ਕਰਕੇ ਕਰੋੜਾਂ ਰੁਪਏ ਦਾ ਜਿਹੜਾ ਸਕੈਮ ਹੈ ਇਹਨਾਂ ਤੇ ਪੀਲਾ ਪੰਜਾ ਵੀ ਚਲਾਇਆ ਜਾਵੇ, ਇਹਨਾਂ ਤੋਂ ਰਿਕਵਰੀ ਵੀ ਕੀਤੀ ਜਾਵੇ। ਜਿਹੜੀ ਰੋਜ਼ ਦਿਨ ਹਰ ਰੋਜ਼ ਮਰਾ ਦੀ ਜਿਹੜੀ ਉੱਥੇ ਪਾਰਕਿੰਗ ਕਰਕੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ ਉਹਦਾ ਹੱਲ ਵੀ ਇਸੇ ਤਰ੍ਹਾਂ ਤਾਂ ਹੀ ਨਿਕਲੂਗਾ ਜੇ ਇਹਨਾਂ ਬਿਲਡਿੰਗਾਂ ਤੇ ਤੇ ਬਿਲਡਰਾਂ ਦੇ ਉੱਤੇ ਕਾ- ਕਾਰਵਾਈ ਹੋਊਗੀ। ਤਾਂ ਅਸੀਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਕਿ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵਧੀਆ ਇਹ ਕਾਰਵਾਈ ਸ਼ੁਰੂ ਕਰੀ ਆ। ਉਸੇ ਤਰ੍ਹਾਂ ਅਸੀਂ ਇੱਕ ਪੰਜਾਬ ਦੀ ਪੰਜਾਬ ਕੰਟੇਨਰ ਵੇਅਰ ਹਾਊਸ ਦੀ ਦੁਬਈ ਬੰਦਰਗਾਹ ਦੇ ਵਿੱਚ ਕਰੋੜਾਂ ਰੁਪਏ ਦਾ ਇੱਕ ਜੀਏਡੀ ਨੇ ਕਬਜ਼ਾ ਕੀਤਾ ਹੋਇਆ ਹੈ। ਤਿੰਨ ਸੌ ਕਰੋੜ ਰੁਪਏ ਦੀ ਜਿਹੜੀ ਸਾਲ ਦੀ ਆਮਦਨ ਸੀ ਪੰਜਾਬ ਸਰਕਾਰ ਦੀ, ਉਹ ਰੁਕੀ ਹੋਈ ਹੈ ਉਹਦੇ ਤੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਸਕੈਮ ਹੋਇਆ, ਸੈਂਕੜੇ ਕਰੋੜਾਂ ਰੁਪਈਆ ਪਿਛਲੇ ਐਗਰੀਕਲਚਰ ਮਿਨਿਸਟਰ ਨੇ ਆਊਟ ਆਫ ਕੰਟਰੀ ਦੇ ਜਿਹੜੀਆਂ ਫਰਮਾਂ ਨੂੰ ਬਗੈਰ ਸਰਵਾ ਕਰੇ ਪੇਮੈਂਟ ਕਰੀ ਆ, ਉਹਦੇ ਆਉਣ ਵਾਲੇ ਦਿਨਾਂ 'ਚ ਖੁਲਾਸੇ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।